26-27 ਦਾ ਬਜਟ ਹੈ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। 26-27 ਬਜਟ ਦੇ ਵਿੱਚ ਸੈਂਟਰ ਸਰਕਾਰ ਨੇ ਪੰਜਾਬ ਵਾਸਤੇ ਔਰ ਕਿਸਾਨ ਵਾਸਤੇ, ਮਜ਼ਦੂਰ ਵਾਸਤੇ ਔਰ ਵਪਾਰੀ ਵਾਸਤੇ ਔਰ ਮਰੀਜ਼ ਵਾਸਤੇ
ਗਰੀਬ ਮਜ਼ਦੂਰ ਵਰਗ ਵਾਸਤੇ ਜਿਹੜਾ ਹੈਗਾ ਸਰਕਾਰ ਨੇ ਬਹੁਤ ਵਧੀਆ ਬਜਟ ਆਇਆ ਹੈ ਤੇ ਮੇਨ ਜਿਹੜਾ ਹੈਗਾ ਉਹ ਮੈਡੀਸਨ, ਜਿਹੜੀਆਂ ਦਵਾਈਆਂ, ਸ਼ੂਗਰ ਦੀ ਦਵਾਈ ਜਾਂ ਕੈਂਸਰ ਦੀ ਦਵਾਈ ਜਿਹੜੀ ਹੈਗੀ ਹੈ,
ਉਹ ਲੋਕ ਹਿੱਤ ਵਿੱਚ ਆਪਣਾ ਬਜਟ ਪਾਸ ਕਰਦੀ ਹੈ ਔਰ ਇਸ ਬਜਟ ਦੀ ਪ੍ਰਸ਼ੰਸਾ ਜਿਹੜੀ ਹੈ ਸਾਰੀ ਥਾਵਾਂ ਤੇ ਹੋਈ ਹੈ। ਬਾਕੀ ਉਹਨਾਂ ਵਾਸਤੇ ਇੱਕ
ਕਿਉਂਕਿ ਪੰਜਾਬ ਦੇ ਵਿੱਚ ਪਾਣੀ ਜਿਹੜਾ ਹੈਗਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ ਤੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਜਿਹੜਾ ਹੈਗਾ ਕੈਂਸਰ ਦੀ ਬਿਮਾਰੀ ਹੈ, ਉਹ ਕੈਂਸਰ ਦੀਆਂ ਦਵਾਈਆਂ ਵੀ ਜਿਹੜੀਆਂ ਸਸਤੀਆਂ ਹੋਈਆਂ। ਬਾਕੀ ਵਿਰੋਧ
ਉਹਦੇ ਵਿੱਚ ਸਬਸਿਡੀ ਹੈ ਔਰ ਪੰਜਾਬ ਦੇ ਵਿੱਚ ਜਿਹੜੀ ਐਮਐਸਪੀ ਦੀ ਗੱਲ ਅਗਰ ਇਹ ਕਰਦੇ ਆ ਤਾਂ ਸੈਂਟਰ ਸਰਕਾਰ ਜਿਹੜੀ ਹੈ ਇਹ ਅਗਰ ਆਪਦਾ ਹਿੱਸਾ ਪਾਣ ਜਿਵੇਂ
ਤਾਂ ਸਾਰੀਆਂ ਮਾਤਾਵਾਂ ਭੈਣਾਂ ਨੂੰ, ਨਾਰੀ ਸ਼ਕਤੀ ਨੂੰ ਬੇਨਤੀ ਕਰੂੰਗਾ ਵੀ ਜਦੋਂ ਵਾਰਡਾਂ ਦੇ ਵਿੱਚ ਇਹ ਆਉਂਦੇ, ਇਹਨਾਂ ਨੂੰ ਪੁੱਛੋ ਵੀ ਜਿਹੜਾ 1000 ਰੁਪਏ ਇਹਨਾਂ ਨੇ ਕਿਹਾ ਸੀ, ਅੱਜ 4 ਸਾਲ ਤੋਂ ਉੱਪਰ ਹੋ ਗਏ, 48-50 ਹਜ਼ਾਰ ਰੁਪਈਆ ਜਿਹੜਾ ਹੈਗਾ ਇੱਕ ਲੇਡੀਜ਼ ਦਾ ਬਣਦਾ ਹੈ।
ਬੜਾ ਕੁਝ ਇਹਦੇ ਵਿੱਚ ਬਜਟ ਦੇ ਵਿੱਚ ਦਿੱਤਾ ਹੈ, ਕਿਸਾਨਾਂ ਵਾਸਤੇ ਸਹੂਲੀਅਤ ਦਿੱਤੀ ਹੈ। ਤੁਹਾਨੂੰ ਇੱਥੇ ਸੱਦਿਆ, ਕਸ਼ਟ ਦਿੱਤਾ ਹੈ, ਉਹਦਾ ਕਾਰਨ ਹੈ ਸਾਰੇ ਪਾਰਟੀ ਦੇ ਅਸੀਂ ਮੈਂਬਰ, ਅਹੁਦੇਦਾਰ ਬੈਠੇ ਹੈ। ਜਿਹੜਾ 26-27 ਦਾ ਬਜਟ ਹੈ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। 26-27 ਬਜਟ ਦੇ ਵਿੱਚ ਸੈਂਟਰ ਸਰਕਾਰ ਨੇ ਪੰਜਾਬ ਵਾਸਤੇ ਔਰ ਕਿਸਾਨ ਵਾਸਤੇ, ਮਜ਼ਦੂਰ ਵਾਸਤੇ ਔਰ ਵਪਾਰੀ ਵਾਸਤੇ ਔਰ ਮਰੀਜ਼ ਵਾਸਤੇ ਬੜਾ ਕੁਝ ਇਹਦੇ ਵਿੱਚ ਬਜਟ ਦੇ ਵਿੱਚ ਦਿੱਤਾ ਹੈ। ਕਿਸਾਨਾਂ ਵਾਸਤੇ ਸਹੂਲੀਅਤ ਦਿੱਤੀ ਹੈ ਔਰ ਮਰੀਜ਼ਾਂ ਵਾਸਤੇ ਜਿਹੜਾ ਦਵਾਈ ਜਿਹੜੀ ਹੈ ਕੈਂਸਰ ਦੀ ਹੈ, ਉਹਦੇ ਵਾਸਤੇ ਹੈ। ਔਰ ਆਪੋਜੀਸ਼ਨ ਪਾਰਟੀ ਦੇ ਲੋਕਾਂ ਤੇ ਦੇਖੋ, ਉਹਦੇ ਨਿੰਦਾ ਕਰਨੀ ਹੈ, ਪ੍ਰਸ਼ੰਸਾ ਤਾਂ ਕਰਨੀ ਨਹੀਂ ਹੈ। ਉਹ ਤਾਂ ਕਹਿੰਦੇ ਵੀ ਬਜਟ ਜਿਹੜਾ ਹੈ ਫੀਕਾ ਹੈ, ਬਜਟ ਤੇ ਕੁਝ ਹੈ ਨਹੀਂ। ਪਰ ਕੋਈ ਵੀ ਸਰਕਾਰ ਜਿਹੜੀ ਆਂਦੀ ਹੈ ਔਰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਉਹ ਲੋਕ ਹਿੱਤ ਵਿੱਚ ਆਪਣਾ ਬਜਟ ਪਾਸ ਕਰਦੀ ਹੈ ਔਰ ਇਸ ਬਜਟ ਦੀ ਪ੍ਰਸ਼ੰਸਾ ਜਿਹੜੀ ਹੈ ਸਾਰੀ ਥਾਵਾਂ ਤੇ ਹੋਈ ਹੈ। ਬਾਕੀ ਉਹਨਾਂ ਵਾਸਤੇ ਇੱਕ ਤਾਂ ਕਿਸਾਨਾਂ ਦੀ ਜਿਹੜੀ ਲਿਮਿਟ ਸੀ, ਉਹ 3 ਤੋਂ 5 ਲੱਖ ਤੱਕ ਕਰਤੀ। ਬਾਕੀ ਦਵਾਈਆਂ ਵਾਸਤੇ ਉਹਦੇ ਵਿੱਚ ਸਬਸਿਡੀ ਹੈ, ਖਾਦ ਯੂਰੀਆ ਜਿਹੜੀ ਹੈ ਉਹਦੇ ਵਿੱਚ ਸਬਸਿਡੀ ਹੈ ਔਰ ਪੰਜਾਬ ਦੇ ਵਿੱਚ ਜਿਹੜੀ ਐਮਐਸਪੀ ਦੀ ਗੱਲ ਅਗਰ ਇਹ ਕਰਦੇ ਹੈ, ਤਾਂ ਸੈਂਟਰ ਸਰਕਾਰ ਜਿਹੜੀ ਹੈ, ਇਹ ਅਗਰ ਆਪ ਦਾ ਹਿੱਸਾ ਪਾਣ, ਜਿਵੇਂ ਹਰਿਆਣਾ ਨੇ ਕੀਤੇ ਹੈ, ਇਹ ਤਾਂ ਪੰਜਾਬ ਸਰਕਾਰ ਦੀ ਉਹਦੇ ਵਿੱਚ ਹੈ, ਬਾਕੀ ਸੈਂਟਰ ਦੇ ਵਿੱਚੋਂ ਕਿਸਾਨਾਂ ਵਾਸਤੇ ਜਿਹੜੀ ਹੈ ਰਿਲੀਫ ਹੈ, ਖਾਦ ਦੀ ਹੈ, ਸਪਰੇ ਦੀ ਹੈ, ਬੀਜ ਦੀ ਹੈ, ਉਹ ਸਾਰੀ ਜਿਹੜੀ ਹੈ ਉਹ ਦਿੱਤੀ ਹੋਈ ਹੈ। ਕੋਈ ਖਾਸ ਤਾਂ ਇਹਦੇ ਬਜਟ ਦੇ ਵਿੱਚ ਨਾ ਤੁਸੀਂ ਪੜ੍ਹੋਗੇ, ਇਹ ਲੰਬਾ ਚੌੜਾ ਬਜਟ ਹੈ, 27 ਪੰਨੇ ਹੈ। ਅਗਰ ਆਪਾਂ ਇੱਕ ਇੱਕ ਦੇ ਵਿਸਤਾਰ ਤੇ ਜਾਈਏ ਤਾਂ ਬੜਾ ਟਾਈਮ ਲੱਗ ਜਾਏਗਾ। ਇਹਦੇ ਵਿੱਚ ਸਾਰਿਆਂ ਦੇ ਵਾਸਤੇ ਅੱਛੀ ਇੱਕ ਸਹੂਲੀਅਤ ਹੈ ਔਰ ਇਹਦੇ ਵਿੱਚ ਨਾ ਤਾਂ ਵਪਾਰੀ ਨੇ ਕਿਸੇ ਨੇ ਵਿਰੋਧ ਕੀਤਾ ਤੇ ਨਾ ਕਿਸੇ ਕਿਸਾਨ ਨੇ ਕੀਤਾ, ਨਾ ਕੋਈ ਮਜ਼ਦੂਰ ਨੇ ਕੀਤਾ। ਅਗਰ ਕਿਸੇ ਨੇ ਇਹਦੇ ਕਿੰਤੂ ਪਰੰਤੂ ਕੀਤੀ ਹੈ ਤਾਂ ਆਪੋਜੀਸ਼ਨ ਪਾਰਟੀ ਨੇ ਕੀਤੀ ਹੈ।
ਬਜਟ ਬਾਰੇ ਤਾਂ ਅੱਜ ਸਾਡੇ ਸਾਬਕਾ ਮੰਤਰੀ ਸੁਰਜੀਤ ਜਿਆਣੀ ਜੀ ਜਿਹੜਾ ਹੈਗਾ ਦੱਸ ਕੇ ਗਏ ਨੇ ਵੀ ਕਿਸਾਨਾਂ ਵਾਸਤੇ, ਵਪਾਰੀਆਂ ਵਾਸਤੇ ਤੇ ਗਰੀਬ ਮਜ਼ਦੂਰ ਵਰਗ ਵਾਸਤੇ ਜਿਹੜਾ ਹੈਗਾ ਸਰਕਾਰ ਨੇ ਬਹੁਤ ਵਧੀਆ ਬਜਟ ਆਇਆ। ਤੇ ਮੇਨ ਜਿਹੜਾ ਹੈਗਾ ਉਹ ਮੈਡੀਸਨ, ਜਿਹੜੀਆਂ ਦਵਾਈਆਂ, ਸ਼ੂਗਰ ਦੀ ਦਵਾਈ ਜਾਂ ਕੈਂਸਰ ਦੀ ਦਵਾਈ ਜਿਹੜੀ ਹੈਗੀ ਹੈ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਜਿਹੜਾ ਹੈਗਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ ਤੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਜਿਹੜਾ ਹੈਗਾ ਕੈਂਸਰ ਦੀ ਬਿਮਾਰੀ ਹੈ, ਉਹ ਕੈਂਸਰ ਦੀਆਂ ਦਵਾਈਆਂ ਵੀ ਜਿਹੜੀਆਂ ਸਸਤੀਆਂ ਹੋਈਆਂ। ਬਾਕੀ ਵਿਰੋਧੀ ਪਾਰਟੀ ਨੇ ਤਾਂ ਤੁਹਾਨੂੰ ਪਤਾ ਹੈ ਵੀ ਉਹਨਾਂ ਨੇ ਤਾਂ ਹਊਆ ਕਰਨਾ ਹੀ ਹੁੰਦਾ ਹੈ। ਬਜਟ ਵੈਸੇ ਲੋਕਾਂ ਦੇ, ਆਮ ਲੋਕਾਂ ਦੇ ਜਿਹੜੇ ਹੈਗੇ ਆ ਸਹੂਲਤ ਲਈ ਬਣਿਆ ਹੈ। ਮੈਂ ਤਾਂ ਸਾਰੀਆਂ ਮਾਤਾਵਾਂ ਭੈਣਾਂ ਨੂੰ, ਨਾਰੀ ਸ਼ਕਤੀ ਨੂੰ ਬੇਨਤੀ ਕਰੂੰਗਾ ਵੀ ਜਦੋਂ ਵਾਰਡਾਂ ਦੇ ਵਿੱਚ ਇਹ ਆਉਂਦੇ, ਇਹਨਾਂ ਨੂੰ ਪੁੱਛੋ ਵੀ ਜਿਹੜਾ 1000 ਰੁਪਏ ਇਹਨਾਂ ਨੇ ਕਿਹਾ ਸੀ, ਅੱਜ 4 ਸਾਲ ਤੋਂ ਉੱਪਰ ਹੋ ਗਏ, 48-50 ਹਜ਼ਾਰ ਰੁਪਈਆ ਜਿਹੜਾ ਹੈਗਾ ਇੱਕ ਲੇਡੀਜ਼ ਦਾ ਬਣਦਾ ਹੈ। ਇਹ ਹੁਣ ਅੱਗੇ ਐਮਸੀ ਦੀਆਂ ਵੋਟਾਂ ਆਉਂਦੀਆਂ, ਉਹਨੂੰ ਦੇਖਦੇ ਹੋਏ ਜਿਹੜਾ ਹੈਗਾ ਇਹ ਵਾਰਡਾਂ ਦੇ ਵਿੱਚ ਵੜ ਗਏ। ਲੇਕਿਨ ਇਹਨਾਂ ਨੂੰ ਸਵਾਲ ਪੁੱਛੋ ਵੀ ਸਾਨੂੰ ਉਹ ਜਿਹੜਾ ਸਾਡਾ 50-50 ਹਜ਼ਾਰ ਰੁਪਈਆ ਬਣਦਾ ਹੈ, ਪਹਿਲਾਂ ਤਾਂ ਉਹ ਦਿਓ। ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ।